ਯੁੱਗਾਂ ਤੋਂ ਲੰਮੀ ਵੇਲ ਮੈਂ।
ਰੁਕੋ ਯਾਰ, ਤੇ ਆ ਵੀਡੀਓ ਜਿਹੜੀ ਆ ਨਾ ਪੂਰੀ ਵੇਖ ਕੇ ਜਾਣੀ ਆ। ਮੇਰੇ ਪਿੰਡ ਦੇ ਬੱਚੇ ਆ ਤੇ ਬਹੁਤ ਹੀ ਸੋਹਣੀ ਕਵੀਸ਼ਰੀ ਬੋਲਦੇ ਆ, ਤੇ ਤੁਸੀਂ ਇੱਕ ਵਾਰੀ ਸੁਣੋਗੇ ਤੇ ਤੁਸੀਂ ਕਹਿਣਾ ਵੀ ਇਹਨਾਂ ਦੀ ਆਵਾਜ਼ ਸੇਮ ਉਹਨਾਂ ਵਰਗੀ ਆ। ਤੇ ਵੀਡੀਓ ਨੂੰ Share ਕਰ ਦਿਓ, ਇਹਨਾਂ ਕਰਕੇ ਹੌਸਲਾ ਅਫਜ਼ਾਈ ਆ। ਤੇ ਇੱਕ ਵਾਰੀ ਆਵਾਜ਼ ਸੁਣ ਲਓ, ਤੁਹਾਡਾ ਆਪਣੇ ਆਪ ਜੀ ਕਰਨਾ ਵੀ Share ਕਰੀਏ। ਤੇ ਚਲੋ ਵੀ ਵੀਰ ਜੀ, ਓਕੇ।
ਵੇ ਮੈਂ ਰਹਿਮਤ ਵਾਲਿਆ ਖੱਪ ਲੱਥੀ, ਤਤੜੀ ਦੇ ਕੈਸੇ ਭਾਗ ਨੇ, ਨਾ ਮਿਟ ਸਕੇ ਨਾ ਆਸ ਹੈ, ਬਿਰਹੋਂ ਦੇ ਕੈਸੇ ਦਾਗ ਨੇ, ਨਾ ਮਿਟ ਸਕੇ ਨਾ ਆਸ ਹੈ।
ਮੇਰੀ ਡੁੱਬਦੀ ਬੇੜੀ ਸਦਰ ਦੀ, ਹੱਥ ਲਾ ਕੇ ਸੋਹਣਿਆ ਤਾਰ ਜਾ। ਸੋਹਣੀ ਜਿਹੀ ਸੂਰਤ ਵਾਲਿਆ, ਮਾਂ ਕਹਿ ਕੇ ਹਿਰਦਾ ਠਾਰ ਜਾ। ਸੋਹਣੀ ਜਿਹੀ ਸੂਰਤ ਵਾਲਿਆ।
ਯੁੱਗਾਂ ਤੋਂ ਲੰਮੀ ਵੇਲ ਮੈਂ, ਯੁੱਗਾਂ ਤੋਂ ਲੰਮੀ ਵੇਲ ਮੈਂ, ਭਾਗਾਂ ਵਿੱਚ ਲਿਖਿਆ ਫੁੱਲ ਨਹੀਂ, ਕੀ ਕਰਾਂ ਖਜ਼ਾਨੇ ਭਰੇ ਨੇ, ਪਰ ਪੁੱਤਰ ਮਿਲਦੇ ਮੁੱਲ ਨਹੀਂ, ਕੀ ਕਰਾਂ ਖਜ਼ਾਨੇ ਭਰੇ ਨੇ।
ਗੇਰਾ ਮੁਕਾ ਦੇ ਜਨਮ ਦਾ, ਰਹਿਮਤ ਦੀਆਂ ਫੂਕਾਂ ਮਾਰ ਜਾ। ਸੋਹਣੀ ਜਿਹੀ ਸੂਰਤ ਵਾਲਿਆ, ਮਾਂ ਕਹਿ ਕੇ ਹਿਰਦਾ ਠਾਰ ਜਾ, ਸੋਹਣੀ ਜਿਹੀ ਸੂਰਤ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣਾ ਯਾਰ, ਬਹੁਤ ਸੋਹਣਾ। ਮਤਲਬ ਕੀ ਕਵਾਂ ਮੈਂ ਕੁਝ ਕਹਿ ਨਹੀਂ ਸਕਦਾ, ਇੰਨਾ ਵਧੀਆ ਇਹਨਾਂ ਨੇ ਕਵੀਸ਼ਰੀ ਪੇਸ਼ ਕੀਤੀ ਆ। ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ ਸਾਰੇ ਜਾਣੇ, ਕਿਉਂਕਿ ਯਾਰ ਜੇ ਸ਼ੇਅਰ ਕਰਾਂਗੇ ਤੇ ਹੋਰ ਵੀ ਬੱਚੇ ਵੇਖਣਗੇ ਤੇ ਉਹਨਾਂ ਦੇ ਮਨ 'ਚ ਵੀ ਚਾਅ ਹੋਊਗਾ ਕਿ ਚੱਲ ਮੈਂ ਵੀ ਕਵੀਸ਼ਰੀ ਹਨਾ ਕਵੀਸ਼ਰ ਬਣਾ। ਤੇ ਕਿਉਂਕਿ ਅੱਜ ਕੱਲ੍ਹ ਕਿਸੇ ਨੂੰ ਚਾਅ ਨਹੀਂ ਰਹਿ ਗਿਆ ਇਹ ਕੰਮਾਂ ਦਾ, ਤੇ ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰਿਓ ਜਰੂਰ ਤੇ ਆ ਵੀਰਾਂ ਦੀ ਸਪੋਰਟ ਕਰਿਓ ਤੇ ਇੱਕ ਕਮੈਂਟ ਵਧੀਆ ਜਿਹਾ ਕਰਕੇ ਹੌਸਲਾ ਅਫਜ਼ਾਈ ਕਰਿਓ। ਤੇ ਚੰਗਾ ਜੀ, ਬਹੁਤ ਬਹੁਤ ਧੰਨਵਾਦ।